ਰੋਜ਼ਾਨਾ ਵੱਧ ਰਹੇ ਸੜਕ ਹਾਦਸਿਆਂ ਨੂੰ ਰੋਕਣ ਲਈ ਭਾਵੇਂ ਪੁਲਿਸ ਵੱਡੇ ਦਾਅਵੇ ਕਰ ਰਹੀ ਸੀ ਕਿ ਅਸੀਂ ਸੜਕ ਸੁਰੱਖਿਆ ਨੂੰ ਲੈ ਕੇ ਵੱਡੇ ਇੰਤਜ਼ਾਮ ਕੀਤੇ ਹੋਏ ਨੇ, ਪਰ ਗੱਲ ਇੱਥੇ ਨਹੀਂ ਮੁੱਕੀ। CM ਭਗਵੰਤ ਮਾਨ ਨੂੰ ਖੁਦ ਫੈਸਲਾ ਲੈਣਾ ਪਿਆ ਕਿ ਹੁਣ ਕਿਤੇ ਨਾ ਕਿਤੇ ਪੁਲਿਸ ਤੋਂ ਇੱਕ ਅਲੱਗ ਫੋਰਸ ਬਣਾਉਣੀ ਪਵੇਗੀ, ਜਿਸ ਦੇ ਨਾਲ ਕਿ ਸੜਕ ਦੁਰਘਟਨਾ ਰੁਕ ਸਕਦੀਆਂ ਨੇ। ਤਾਂ ਇਸੇ ਨੂੰ ਲੈ ਕੇ ਪਿਛਲੇ ਦਿਨੀ CM ਭਗਵੰਤ ਮਾਨ ਨੇ ਕਈ ਐਦਾਂ ਦੀ ਗੱਡੀਆਂ ਨੂੰ ਹਰੀ ਝੰਡੀ ਦਿਖਾਈ ਹੈ ਤੇ ਨਾਲ ਇੱਕ ਅਲੱਗ ਤੋਂ ਫੋਰਸ ਬਣਾਈ ਹੈ, ਜਿਸ ਦਾ ਨਾਮ ਸੀ SSF ਫੋਰਸ, ਸੜਕ ਸੁਰੱਖਿਆ ਫੋਰਸ, ਜੋ ਕਿ ਸੜਕ ਦੇ ਉੱਤੇ ਦੁਰਘਟਨਾ ਹੋਣ ਵਾਲੇ ਵਾਹਨ ਜਾਂ ਫਿਰ ਉਸ ਦੇ ਵਿੱਚ ਜੋ ਵਿਅਕਤੀ ਨੇ ਉਹਨਾਂ ਨੂੰ ਸੰਭਾਲ ਸਕੇ। ਕਿਸੇ ਵਿਅਕਤੀ ਦੇ ਅਗਰ ਕੁਝ ਛੋਟੀ ਮੋਟੀ ਸੱਟਾਂ ਲੱਗੀਆਂ ਨੇ ਤਾਂ ਉਸ ਨੂੰ ਮੌਕੇ ਤੇ ਹੀ ਇਲਾਜ ਕਰਾਉਣ ਵਾਸਤੇ ਗੱਡੀਆਂ ਪਹੁੰਚ ਜਾਂਦੀਆਂ ਨੇ। ਤਾਂ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਕਿ ਅਗਰ ਕੋਈ ਬੰਦਾ ਗੰਭੀਰ ਜ਼ਖਮੀ ਹੋ ਜਾਂਦਾ ਤਾਂ ਉਸ ਨੂੰ ਹਸਪਤਾਲ ਇਹ ਗੱਡੀਆਂ ਸਭ ਤੋਂ ਪਹਿਲਾਂ ਪਹੁੰਚਾਉਂਦੀਆਂ, ਕਿਉਂਕਿ ਵੱਡੀਆਂ ਗੱਡੀਆਂ ਜਿਹੜੀਆਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ CM ਭਗਵੰਤ ਮਾਨ ਨੇ ਪੁਲਿਸ ਨੂੰ ਦਿੱਤੀਆਂ ਨੇ। ਤਾਂ ਇਸ ਨੂੰ ਲੈ ਕੇ ਹੀ ਰਿਜ਼ਲਟ ਆਣੇ ਸ਼ੁਰੂ ਹੋ ਗਏ ਨੇ ਕਿ ਜਦੋਂ ਵੀ ਹੁਣ ਕੋਈ ਇਨਸਾਨ ਆ, ਭਾਵੇਂ ਕਿ ਕੋਈ ਸੜਕ ਘਟਨਾ ਨਾ ਹੀ ਹੋਵੇ, ਪਰ ਅਗਰ ਕੋਈ ਹੁੰਦਾ ਹੈ ਹਾਦਸਾ, ਤਾਂ ਉਸ ਦੇ ਨਾਲ ਇਹ ਜਿਹੜੀਆਂ ਫੋਰਸ ਹੈ, SSF ਫੋਰਸ ਹੈ, ਉਹ ਹੁਣ ਕੁਝ ਕੁ ਮਿੰਟਾਂ ਦੇ ਵਿੱਚ ਹੀ ਜ਼ਖਮੀ ਕੋਲ ਪਹੁੰਚ ਜਾਂਦੀਆਂ ਨੇ। ਤਾਂ ਇਸ ਵੇਲੇ ਇੱਕ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਜਿਸ ਵੀਡੀਓ ਦੇ ਵਿੱਚ ਇੱਕ ਕਾਰ ਦੁਰਘਟਨਾ ਹੋ ਜਾਂਦੀ ਹੈ, ਜਿਸ ਕੇ ਕਾਰਨ ਕਾਰ ਕਾਫੀ ਜਿਹੜੀ ਡੈਮੇਜ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਕਾਰ ਚਾਲਕ ਹੈ ਉਸ ਦੇ ਗੰਭੀਰ ਸੱਟਾਂ ਲੱਗਦੀਆਂ ਨੇ। ਤਾਂ ਕਿਸੇ ਰਾਹਗੀਰ ਨੇ ਐਸਐਸ ਫੋਰਸ ਨੂੰ ਜਿਹੜਾ ਕਾਲ ਕੀਤੀ, ਹੈਲਪਲਾਈਨ ਨੰਬਰ ਉੱਤੇ ਕਾਲ ਕੀਤੀ, ਤਾਂ ਉਸ ਤੋਂ ਬਾਅਦ ਮੌਕੇ ਤੇ ਗੱਡੀ ਪਹੁੰਚਦੀ ਹੈ। ਤਾਂ ਉਸ ਦਾ ਇਲਾਜ ਲਈ ਜੋ ਉਸ ਗੱਡੀ ਦੇ ਵਿੱਚ ਇੱਕ ਲੇਡੀ ਕਾਂਸਟੇਬਲ ਤੇ ਨਾਲ ਮੁਲਾਜ਼ਮ ਸੀ, ਉਹਨਾਂ ਨੇ ਮੌਕੇ ਤੇ ਹੀ ਜਿਹੜਾ ਉਸ ਜ਼ਖਮੀ ਵਿਅਕਤੀ ਦਾ ਇਲਾਜ ਕੀਤਾ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਇਸ ਦੇ ਨਾਲ ਬਹੁਤ ਦਰ- ਦੁਰਘਟਨਾ ਜਿਹੜੀਆਂ ਬਚਣਗੀਆਂ ਵੀ, ਦੂਜੇ ਪਾਸੇ ਕਈ ਇਨਸਾਨਾਂ ਨੂੰ ਮੌਕੇ ਤੇ ਹੀ ਟ੍ਰੀਟਮੈਂਟ ਮਿਲ ਜਾਂਦਾ, ਜਿਸ ਨੂੰ ਲੈ ਕੇ ਛੋਟੀ ਮੋਟੀ ਸੱਟ ਦਾ ਮੌਕੇ ਤੇ ਇਲਾਜ ਕਰਨ ਵਾਸਤੇ ਇਹ ਗੱਡੀਆਂ ਜਿਹੜੀਆਂ ਜਾਂ ਇਹਦੇ ਵਿੱਚ ਫੋਰਸ ਹੈ ਜਿਹੜੀ, ਉਹ ਵਰਦਾਨ ਸਾਬਤ ਹੋ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜੋ ਇਦਾਂ ਦੇ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਸ਼ਲਾਘਾਯੋਗ ਹੈ, ਤਾਂ ਹਰ ਬੰਦੇ ਨੂੰ ਪੁਲਿਸ ਦਾ ਸਾਥ ਵੀ ਦੇਣਾ ਚਾਹੀਦਾ। ਅਗਰ ਕੋਈ ਬੰਦਾ ਸੜਕ ਦੁਰਘਟਨਾ ਵਿੱਚ ਤੜਫ ਰਿਹਾ ਹੈ ਤਾਂ ਉਸ ਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ, ਜਿਹਦੇ ਨਾਲ ਕਿ ਉਸ ਬ- ਬੰਦੇ ਦਾ ਇਲਾਜ ਵੀ ਹੋ ਸਕੇ ਤੇ ਉਸ ਦੀ ਜਾਨ ਵੀ ਬਚ ਸਕੇ। ਤਾਂ ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੁਹਾਡੇ ਤੱਕ ਇਦਾਂ ਦੀ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।